ਲੋਕ ਗੀਤ Era ਚੈਨਲ ਨੂੰ ਵੇਖਣ ਵਾਲੇ ਸਾਡੇ ਪਿਆਰੇ ਸਰੋਤਿਓ, ਸਾਰਿਆਂ ਦਾ ਚੈਨਲ ਉੱਤੇ ਨਿੱਘਾ ਸਵਾਗਤ ਹੈ ਜੀ। ਅੱਜ ਮੈਂ ਇੱਕ ਸ਼ਗਨਾਂ ਦੀ ਘੋੜੀ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ ਜੀ। ਘੋੜੀ ਤੇਰੀ ਵੇ ਮੱਲਾ ਸੋਹਣੀ, ਘੋੜੀ ਤੇਰੀ ਵੇ ਮੱਲਾ ਸੋਹਣੀ, ਸੋਹਣੀ ਵੇ ਸੋਂਦੀ ਕਾਠੀਆਂ ਦੇ ਨਾਲ, ਕਾਠੀ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ, ਸੁਰਜਣਾ ਵੇ ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਵਿੱਚ ਵਿੱਚ ਬਾਗਾਂ ਦੇ ਤੁਸੀਂ ਆਇਓ, ਚੋਟ ਨਗਾਰਿਆਂ ਤੇ ਲਾਇਓ, ਖਾਣਾ ਰਾਜਿਆਂ ਦਾ ਖਾਇਓ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ, ਸੁਰਜਣਾ ਵੇ ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਚੀਰਾ ਤੇਰਾ ਵੇ ਮੱਲਾ ਸੋਹਣਾ, ਚੀਰਾ ਤੇਰਾ ਵੇ ਮੱਲਾ ਸੋਹਣਾ, ਸੋਹਣਾ ਵੇ ਜੱਚਦਾ ਕਲਗੀਆਂ ਦੇ ਨਾਲ, ਕਲਗੀਆਂ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ, ਸੁਰਜਣਾ ਵੇ ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਜਾਮਾ ਤੇਰਾ ਵੇ ਮੱਲਾ ਸੋਹਣਾ, ਜਾਮਾ ਤੇਰਾ ਵੇ ਮੱਲਾ ਸੋਹਣਾ, ਸੋਹਣਾ ਵੇ ਸਜਦਾ ਕਲੀਆਂ ਦੇ ਨਾਲ, ਕਲੀਆਂ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ, ਸੁਰਜਣਾ ਵੇ ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਕੈਂਠਾ ਤੇਰਾ ਵੇ ਮੱਲਾ ਸੋਹਣਾ, ਕੈਂਠਾ ਤੇਰਾ ਵੇ ਮੱਲਾ ਸੋਹਣਾ, ਸੋਹਣਾ ਵੇ ਸਜਦਾ ਜੁਗਨੀਆਂ ਦੇ ਨਾਲ, ਜੁਗਨੀ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ, ਸੁਰਜਣਾ ਵੇ ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ।
ਜੁੱਤੀ ਤੇਰੀ ਵੇ ਮੱਲਾ ਸੋਹਣੀ, ਜੁੱਤੀ ਤੇਰੀ ਵੇ ਮੱਲਾ ਸੋਹਣੀ, ਸੋਹਣੀ ਵੇ ਜੜੀ ਤਿੱਲੇ ਦੇ ਨਾਲ, ਤਿੱਲਾ ਡੇਢ ਤੇ ਹਜ਼ਾਰ, ਬੜੀ ਸੋਹਣੀ ਤੇਰੀ ਚਾਲ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ, ਸੁਰਜਣਾ ਵੇ ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਬੰਨੋ ਤੇਰੀ ਵੇ ਮੱਲਾ ਸੋਹਣੀ, ਬੰਨੋ ਤੇਰੀ ਵੇ ਮੱਲਾ ਸੋਹਣੀ, ਸੋਹਣੀ ਵੇ ਜਿਹੜੀ ਫੱਬੇ ਤੇਰੇ ਨਾਲ, ਲੱਦੀ ਗਹਿਣਿਆਂ ਦੇ ਨਾਲ, ਬੜੀ ਸੋਹਣੀ ਇਹਦੀ ਚਾਲ, ਤੇਤੋਂ ਜਾਵਾਂ ਵਾਰੋ ਵਾਰ, ਮੈਂ ਤਾਂ ਜੋੜੀ ਤੋਂ ਬਲਿਹਾਰ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ, ਸੁਰਜਣਾ ਵੇ ਰੱਬ ਨੇ ਲਾਏ ਤੈਨੂੰ ਭਾਗ, ਤੇਰਾ ਸਿਰ ਦਾ ਏ ਤਾਜ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ, ਵੇ ਮਾਂ ਦਿਆ ਸੁਰਜਣਾ। ਧੰਨਵਾਦ ਜੀ।